ਭਾਸਕਰ ਸਾਹਿਬ, ਦੁਨੀਆ ਦੀ ਸਾਡੇ ਨਾਲ ਸਾਂਝ ਪਵਾ ਦਿਓ ਬਸ ਜਾਂਦੇ ਜਾਂਦੇ।
ਦੇਖੋ, ਗੱਲ ਤੇ ਅਮਰੀਕਾ ਦੀ ਨਾ ਕਰੀਏ ਨਾ, ਫਿਰ ਗੱਲ ਬਣਦੀ ਨਹੀਂ। ਮੈਂ ਹੁਣ ਹੁਣੇ ਖਬਰ ਪੜ੍ਹ ਰਿਹਾ ਸੀਗਾ ਕਿ ਹੁਣ ਟਰੰਪ ਸਾਹਿਬ ਨੇ ਕਹਿ ਦਿੱਤਾ ਕਿ ਜੀ ਹੁਣ ਭਾਰਤ ਰੂਸ ਤੋਂ ਤੇਲ ਨਹੀਂ ਖਰੀਦੇਗਾ। ਵੈਸੇ ਜਦ ਇਹ ਗੱਲ ਕਹਿ ਰਹੇ ਨੇ ਤੇ ਤੁਸੀਂ ਵੀ ਮੇਰੇ ਤੋਂ ਸਵਾਲ ਪੁੱਛਿਆ ਵੀ ਕਿੰਨੇ ਅਸ਼ੋਰੈਂਸ ਦਿੱਤੀ ਟਰੰਪ ਉਹਨਾਂ ਨੂੰ, ਤੇ ਉਸ ਖਬਰ ਦੇ ਵਿੱਚ ਹੀ ਵਿੱਚ ਵਿੱਚੋਂ ਹੀ ਲਿਖਿਆ ਹੋਇਆ ਕਿ ਵੀ ਪ੍ਰਧਾਨ ਮੰਤਰੀ ਇੰਡੀਆ ਦੇ ਜਿਹੜੇ ਨਰਿੰਦਰ ਮੋਦੀ ਨੇ, ਉਹਨਾਂ ਨੇ ਆਪਣੇ ਦੋਸਤ ਟਰੰਪ ਉਹਨਾਂ ਨੂੰ ਕਹਿ ਦਿੱਤਾ ਵੀ ਜਾਓ, ਨਹੀਂ ਖਰੀਦਾਂਗੇ ਤੇਲ। ਹੁਣ ਦੇਖਦੇ ਹਾਂ ਕਿੰਨੀ ਕੁ ਗੱਲ ਸੱਚੀ ਹੈ, ਕਿੰਨੀ ਕੁ ਨਹੀਂ। ਲੇਕਿਨ ਟਰੰਪ ਅਗਰ ਅਗਰ ਭਾਰਤ ਨਹੀਂ ਤੇਲ ਖਰੀਦਦਾ ਤੇ ਪੱਚੀ ਪਰਸੈਂਟ ਟੈਰਿਫ ਘਟਾਇਆ ਜਾ ਸਕਦਾ ਹੈ, ਜਿਹਦਾ ਜ਼ਿਕਰ ਇੱਕ ਮਹੀਨੇ ਪਹਿਲੇ ਵੀ ਕੀਤਾ ਗਿਆ ਸੀ ਜਦ ਇੱਕ ਡੈਲੀਗੇਸ਼ਨ ਅਮਰੀਕਾ ਦਾ ਭਾਰਤ ਆਇਆ ਸੀ ਤੇ ਜਿਹਦੇ ਵਿੱਚ ਕਿਹਾ ਗਿਆ ਸੀਗਾ ਕਿ ਸ਼ਾਇਦ ਨਵੰਬਰ ਦੇ ਮਹੀਨੇ ਦੇ ਵਿੱਚ ਇਹ ਪੱਚੀ ਪਰਸੈਂਟ ਟੈਰਿਫ ਭਾਰਤ ਤੋਂ ਖਤਮ ਕੀਤਾ ਜਾ ਸਕਦਾ। ਦੂਜੇ ਪਾਸੇ ਦੂਜੇ ਪਾਸੇ ਪਾਕਿਸਤਾਨ ਦੇ ਵਿੱਚ ਸ਼ਹਿਬਾਜ਼ ਸ਼ਰੀਫ ਉਹਨਾਂ ਨੇ ਜਿਸ ਤਰੀਕੇ ਨਾਲ ਤਾਰੀਫ ਕੀਤੀ ਟਰੰਪ ਉਹਨਾਂ ਦੀ, ਉਹਨਾਂ ਦੇ ਆਪਣੇ ਦੇਸ਼ 'ਚ ਪੈ ਗਿਆ ਪੰਗਾ। ਔਰ ਦੇਸ਼ ਦੇ ਵਿੱਚ ਉਹਨਾਂ ਨੂੰ ਕਹਿੰਦੇ ਵੀ ਇਹਨਾਂ ਨੂੰ ਵੀ ਨੋਬਲ ਪੀਸ ਪ੍ਰਾਈਜ਼ ਤੇ ਨਹੀਂ, ਪਰ ਨੋਬਲ ਜਿਹੜਾ ਚਮਚਾਗਿਰੀ ਦਾ ਪ੍ਰਾਈਜ਼ ਹੁੰਦਾ ਨਾ, ਉਹ ਸ਼ਹਿਬਾਜ਼ ਸ਼ਰੀਫ ਨੂੰ ਦੇਣਾ ਚਾਹੀਦਾ ਹੈ। ਜਦ ਤੁਸੀਂ ਦੂਜੇ ਦੇਸ਼ ਦੇ ਵਿੱਚ ਜਾ ਕੇ ਕਿਸੇ ਤੀਜੇ ਦੇਸ਼ ਦੇ ਰਾਸ਼ਟਰਪਤੀ ਦੀ ਤਾਰੀਫ ਕਰਦੇ ਹੋ ਤੇ ਆਪਣੇ ਦੇਸ਼ ਦੇ ਵਿੱਚ ਜਦ ਤੁਹਾਨੂੰ ਟਰੋਲ ਕੀਤਾ ਜਾਂਦਾ ਹੈ ਤੇ ਇਹਦਾ ਅਸਰ ਕਿੰਨਾ ਕੁ ਪੈਂਦਾ ਹੈ, ਮੇਰੇ ਖਿਆਲ ਨਾਲ ਸ਼ਹਿਬਾਜ਼ ਸ਼ਰੀਫ ਉਹਨਾਂ ਨੂੰ ਵੀ ਇਸ ਗੱਲ ਦਾ ਅੰਦਾਜ਼ਾ ਹੋਏਗਾ।
ਭਾਸਕਰ ਸਾਹਿਬ, ਦੋ ਤਿੰਨ ਖਬਰਾਂ ਮੈਂ ਸ਼ੇਅਰ ਕਰ ਦਿਆਂ ਸਰੋਤਿਆਂ ਨਾਲ, ਬੜੀਆਂ ਜ਼ਰੂਰੀ ਨੇ, ਬਾਹਰ ਨਾਲ ਸੰਬੰਧਿਤ ਨੇ, ਮੇਰੇ ਸਾਹਮਣੇ ਨੇ, ਨਾ ਕੀਤੀਆਂ ਵਧੀਆ ਨਹੀਂ ਲੱਗੂਗਾ। ਇੱਕ ਤਾਂ ਜਿਹੜਾ ਜ਼ਿਕਰ ਮੈਂ ਪਹਿਲਾਂ ਵੀ ਜਸਪ੍ਰੀਤ ਸਿੰਘ ਅਟਾਰਨੀ ਨਾਲ ਪ੍ਰੋਗਰਾਮ ਦੌਰਾਨ ਕੀਤਾ ਸੀਗਾ ਕਿ ਪਰਮਜੀਤ ਸਿੰਘ ਜਿਹੜੇ ਕਿ ਅਠਤਾਲੀ ਸਾਲ ਦੇ ਨੇ, ਤੀਹ ਸਾਲਾਂ ਤੋਂ ਵੱਧ ਸਮੇਂ ਤੇ ਉਹ ਸਮੇਂ ਤੋਂ ਉੱਥੇ ਰਹਿ ਰਹੇ ਸੀਗੇ ਔਰ ਗਰੀਨ ਕਾਰਡ ਹੋਲਡਰ ਸੀਗੇ, ਉਹਨਾਂ ਨੂੰ ਗ੍ਰਿਫਤਾਰ ਕੀਤਾ ਹੋਇਆ ਸੀਗਾ ਦੋ ਮਹੀਨਿਆਂ ਤੋਂ ਇਮੀਗ੍ਰੇਸ਼ਨ ਐਂਡ ਕਸਟਮਸ ਇਨਫੋਰਸਮੈਂਟ ਨੇ, ਆਈ ਸੀ ਈ, ਜਿਹਦਾ ਅੱਜ ਕੱਲ੍ਹ ਬੜਾ ਰੌਲਾ। ਉਹ ਇੱਕ ਕੋਈ ਸਾਈਕਲ ਦੇ ਉੱਤੇ ਹੀ ਸ਼ਿਕਾਗੋ ਦੇ ਵਿੱਚ ਭੱਜ ਗਿਆ ਇਹਨਾਂ ਦੇ ਸਾਹਮਣੇ ਹੀ, ਅੱਠ ਦਸ ਆਈਸ ਵਾਲੇ ਬੰਦੇ ਉਹਦੇ ਮਗਰ ਚੜੇ, ਉਹ ਪਹਿਲਾਂ ਤਾਂ ਭੱਜਿਆ, ਫਿਰ ਪੈਡਲ ਮਾਰ ਕੇ ਚੜ ਗਿਆ, ਲੋਕਾਂ ਦੇ ਵਿੱਚੋਂ ਦੀ ਏਦਾਂ ਉਦਾਂ ਕਰਕੇ ਭੱਜ ਗਿਆ, ਫੜਿਆ ਨਹੀਂ ਗਿਆ। ਸੋ ਇਹੋ ਜਿਹੀਆਂ ਖਬਰਾਂ ਬੜੀਆਂ ਆਉਂਦੀਆਂ ਨੇ, ਪਰ ਜਿਹੜੀ ਇਹ ਪਰਮਜੀਤ ਸਿੰਘ ਵਾਲੀ ਗੱਲ ਆ, ਇਹ ਬੜੀ ਅਹਿਮ ਆ ਕਿ ਉਹਨਾਂ ਦੇ ਦਿਮਾਗ 'ਚ ਰਸੌਲੀ ਹੈ, ਉਹਨਾਂ ਨੂੰ ਇਲਾਜ ਦੀ ਬਹੁਤ ਲੋੜ ਹੈ, ਸਰਜਰੀ ਤੁਰੰਤ ਕਰਨੀ ਹੀ, ਉਹਨਾਂ ਨੂੰ ਸਰਜਰੀ ਕਰਨ ਤੋਂ ਲਗਭਗ ਇਨਕਾਰ ਕੀਤਾ ਗਿਆ। ਉਹਨਾਂ ਦੇ ਜਿਹੜੇ ਵਕੀਲ ਨੇ ਲੋਏ ਐਂਜਲਸ, ਉਹਨਾਂ ਨੇ ਕਿਹਾ ਕਿ ਇਹ ਬਹੁਤ ਜ਼ਰੂਰੀ ਹੈ ਇਹਨਾਂ ਦਾ ਇਲਾਜ, ਪਰ ਕੀਤਾ ਨਹੀਂ ਜਾ ਰਿਹਾ। ਇਹਨਾਂ ਨੂੰ ਤੀਹ ਜੁਲਾਈ ਨੂੰ ਸ਼ਿਕਾਗੋ ਦੇ ਹਵਾਈ ਅੱਡੇ ਤੋਂ ਪੁਰਾਣੇ ਕੇਸ 'ਚ ਗ੍ਰਿਫਤਾਰ ਕੀਤਾ ਗਿਆ ਸੀ। ਗ੍ਰਿਫਤਾਰ ਵੀ ਦੇਖੋ ਕੇਸ ਵੀ ਕਿਹੜਾ ਹੈ, ਅਖੇ ਇਹਨਾਂ ਨੇ ਬਹੁਤ ਪਹਿਲਾਂ ਜਦੋਂ ਇਹ ਇੱਥੇ ਆਏ ਸੀਗੇ ਤਾਂ ਇੱਕ ਇਹੋ ਜਿਹੇ ਪਬਲਿਕ ਫੋਨ ਦੀ ਵਰਤੋਂ ਕੀਤੀ ਜਿਹਦੇ ਲਈ ਇਹਨਾਂ ਪੈਸੇ ਨਹੀਂ ਦਿੱਤੇ। ਉਹਦੇ ਵਿੱਚ ਇਹਨਾਂ ਨੂੰ ਚਾਰ ਹਜ਼ਾਰ ਡਾਲਰ ਜੁਰਮਾਨਾ ਹੋ ਚੁੱਕਿਆ ਸੀ, ਦਸ ਦਿਨ ਦੀ ਜੇਲ੍ਹ ਹੋਈ। ਹੁਣ ਆਣ ਕੇ ਉਸੇ ਕੇਸ ਦੇ ਆਧਾਰ ਤੇ ਫੜ ਲਿਆ। ਇਹਨਾਂ ਨੂੰ ਸਿਟੀਜ਼ਨਸ਼ਿਪ ਵੀ ਰੁਕੀ ਹੋਈ ਸੀ ਇਸੇ ਕਰਕੇ, ਪਰ ਗਰੀਨ ਕਾਰਡ ਹੋਲਡਰ ਉੱਥੇ ਲੀਗਲ ਰਹਿਣ ਵਾਲਾ ਬੰਦਾ ਹੁੰਦਾ। ਸੋ ਇਹਦੇ ਇਹਦੇ ਵਿੱਚ ਸਭ ਕੁਝ ਹੋਣ ਦੇ ਬਾਵਜੂਦ ਇਹਨਾਂ ਨੂੰ ਹੁਣ ਇੱਕ ਸਜ਼ਾ ਲੱਗ ਚੁੱਕੀ ਆ।
ਅੰਦਰ ਰੱਖਿਆ ਹੋਇਆ ਤੇ ਇਹਨਾਂ ਨੂੰ ਡਿਪੋਰਟ ਕੀਤਾ ਜਾ ਰਿਹਾ। ਸੰਭਵ ਤੌਰ ਤੇ ਇਹਨਾਂ ਨੂੰ ਦੇਸ਼ ਨਿਕਾਲਾ ਦੇ ਦੇਣ ਲੱਗੇ ਨੇ। ਇਹ ਬਹੁਤ ਅਤ ਅਹਿਮ ਖਬਰ ਆ। ਦੂਜੀ ਖਬਰ ਜਿਹੜੀ ਮੈਨੂੰ ਲੱਗਦੀ ਸੀ ਬੜੀ ਜ਼ਰੂਰੀ, ਸਾਡੇ ਲੋਕ ਜਿੱਥੇ ਜਾਂਦੇ ਨੇ ਕੋਈ ਨਾ ਕੋਈ ਚੰਦ ਚਾੜ੍ਹ ਦਿੰਦੇ ਨੇ। ਭਾਸਕਰ ਸਾਹਿਬ, ਤੁਸੀਂ ਵੀ ਬਾਹਰ ਗਏ ਹੋਏ ਹੋ ਆਸਟ੍ਰੇਲੀਆ ਦੇ ਵਿੱਚ, ਚਾਰ ਚੁਫੇਰੇ ਦੇਖਦਾ ਕੇ ਚੱਲਿਓ। ਡੋਡਿਆਂ ਦੀ ਖੇਤੀ ਕਰਨ ਦੇ ਦੋਸ਼ 'ਚ ਚਾਰ ਪੰਜਾਬੀ ਗ੍ਰਿਫਤਾਰ। ਇਹ ਕੈਨੇਡਾ ਦੀ ਆ, ਐਡਮਿੰਟਨ ਤੋਂ ਖਬਰ ਹੈ। ਅਲਬਰਟਾ ਰਾਜ ਦੇ ਸ਼ਹਿਰ ਐਡਮਿੰਟਨ 'ਚ ਡਰੱਗ ਐਂਡ ਗੈਂਗ ਐਨਫੋਰਸਮੈਂਟ ਨੇ ਚਾਰ ਪੰਜਾਬੀਆਂ ਨੂੰ ਗ੍ਰਿਫਤਾਰ ਕੀਤਾ, ਜਿਨ੍ਹਾਂ ਨੇ ਸੱਤਰ ਹਜ਼ਾਰ ਡੋਡਿਆਂ ਦੇ ਬੂਟੇ ਬੀਜੇ ਸੀ। ਡੋਡੇ ਸਮਝਦੇ ਨਾ? ਤੋ ਡਰੱਗ ਵਿਭਾਗ ਨੇ ਇਕੱਲੇ ਇਕੱਲੇ ਵਿਅਕਤੀ ਦੀ ਪਛਾਣ ਤੇ ਸਬੂਤਾਂ ਸਮੇਤ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ। ਪਤਾ ਲੱਗਾ ਕਿ ਇਹ ਵਿਅਕਤੀ ਜਿਨ੍ਹਾਂ ਦੇ ਨਾਂ ਸੁਖਦੀਪ ਧਨੋਆ, ਇਹ ਬਤਾਲੀ ਸਾਲ ਦੇ ਨੇ, ਸੰਦੀਪ ਦੰਦੀਵਾਲ ਤੇਤੀ ਸਾਲ, ਗੁਰਪ੍ਰੀਤ ਸਿੰਘ ਤੀਹ, ਕੁਲਵਿੰਦਰ ਸਿੰਘ ਨੂੰ ਇਹਨਾਂ ਨੇ ਗ੍ਰਿਫਤਾਰ ਕੀਤਾ। ਉਹਨਾਂ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ। ਸ਼ਹਿਰ ਦੇ ਚੌਂਤੀ ਸਟਰੀਟ ਇੱਕ ਸੌ ਪਚਾਨਵੇਂ ਐਵੀਨਿਊ ਨਾਰਥ ਵੈਸਟ ਦੇ ਦੋ ਕਨਾਲਾਂ ਦੇ ਕਰੀਬ ਏਰੀਏ 'ਚ ਇਹਨਾਂ ਨੇ ਪੋਸਤ ਦੇ ਬੂਟੇ ਪੈਦਾ ਕੀਤੇ ਸੀ। ਮਤਲਬ ਅਫੀਮ ਦਾ ਚਸਕਾ ਜਿਹਾ, ਨਾਲ ਫਿਰ ਡੋਡੇ ਵੀ ਛਕਣ ਵਾਲੀ ਗੱਲ ਹੁੰਦੀ ਹੈ ਨਾ। ਸੋ ਪੁਲਿਸ ਨੇ ਜਿਹੜਾ ਦੱਸਿਆ ਉਹਦੇ 'ਚ ਇਹਨਾਂ ਬੂਟਿਆਂ ਦੇ ਡੋਡਿਆਂ ਨੂੰ ਕੱਟਣ ਲਈ ਦੋ ਵਿਅਕਤੀਆਂ ਨੂੰ ਕਿਹਾ ਸੀ, ਜਿਨ੍ਹਾਂ ਨੇ ਇਹ ਗੱਲ ਘਰ ਆ ਕੇ ਸਾਂਝੀ ਕਰਤੀ। ਘਰ ਦੇ ਘਰ ਵਾਲਿਆਂ ਨੇ ਜਿਹੜਾ ਉਹਨੂੰ ਜਾਇਜ਼ ਨਹੀਂ ਮੰਨਿਆ। ਲੋਕ ਤੁਹਾਨੂੰ ਪਤਾ ਉੱਥੇ ਬਹੁਤਾ ਹੇਰਾਫੇਰੀ 'ਚ ਯਕੀਨ ਨਹੀਂ ਰੱਖਦੇ, ਉਹਨਾਂ ਅੱਗੇ ਪੁਲਿਸ ਨੂੰ ਦੱਸਤਾ ਤੇ ਇਹਨਾਂ ਦੀ ਖੁੱਲ ਗਈ ਪੋਲ ਤੇ ਉੱਥੇ ਲੱਗੀ ਹੈ ਪੋਸਟ ਤੇ ਪਾਬੰਦੀ ਇਸ ਤਰ੍ਹਾਂ ਦੀ ਖੇਤੀ ਤੇ। ਸੋ ਇਹ ਸਾਰੇ ਪੰਜਾਬੀ ਸੀਗੇ ਤੇ ਇਹ ਜਿਹੜੇ ਘਰ ਦੇ ਪਿਛਲੇ ਪਾਸੇ ਖਾਲੀ ਥਾਂ ਹੁੰਦੀ ਨਾ, ਉੱਥੇ ਵੀ ਇਹਨਾਂ ਨੇ ਡੋਡੇ ਲਾ ਕੇ ਰੱਖੇ ਸੀ। ਨੱਬੇ ਕੁ ਬੂਟੇ ਪੁਲਿਸ ਨੇ ਉੱਥੋਂ ਵੀ ਫੜ ਲਏ ਨੇ। ਸੋ ਹੁਣ ਇਹਨਾਂ ਲਈ ਪੰਗਾ ਇਹ ਆ ਕਿ ਇੱਕ ਵੱਡੀ ਗੱਲ ਨਹੀਂ ਕਿ ਜੇਲ੍ਹ ਵੀ ਜਾਣਾ ਪਊਗਾ ਤੇ ਜੇਲ੍ਹ ਤਾਂ ਗਏ ਹੋਣਗੇ, ਤੇ ਨਾਲ ਅੱਜ ਕੱਲ੍ਹ ਉਹ ਵੀ ਬੜਾ ਡਿਪੋਰਟ ਕਰ ਰਹੇ। ਸੋ ਮੈਨੂੰ ਲੱਗਦਾ ਗੱਲ ਲੰਬੀ ਹੋ ਗਈ ਆ। ਲਾਸਟ ਵਿੱਚ ਇੱਕ ਗੱਲ ਜ਼ਰੂਰ ਮੈਂ ਕਰਦੇ ਹਾਂ ਕਿ ਜਿਹੜਾ ਇੰਗਲੈਂਡ ਦੇ ਵਿੱਚ ਇੱਕ ਗੁਰਦੁਆਰਾ ਸਾਹਿਬ ਦੇ ਪ੍ਰਧਾਨ, ਉਹਨਾਂ ਦੀ ਡੈਥ ਹੋ ਗਈ ਆ। ਸਫਾਈ ਕਰਨ ਵਾਲੀ ਮਸ਼ੀਨ ਨੇ ਉਹ ਉਹਨਾਂ ਨੂੰ ਥੱਲੇ ਦੇ ਦਿੱਤਾ। ਇਹ ਗੁਰਦੁਆਰਾ ਸਾਹਿਬ ਚੋਂ ਨਿਕਲੇ ਹੀ ਸੀ। ਜੋਗਿੰਦਰ ਸਿੰਘ ਨੇ, ਲੈਸਟਰ ਸ਼ਹਿਰ ਆ ਇੰਗਲੈਂਡ ਦਾ, ਉਹਦੇ ਵਿੱਚ ਗੁਰਦੁਆਰਾ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਹੋਲੀ ਬੇਨ ਇਹਦੇ ਸੀਗੇ ਪ੍ਰਬੰਧਕ, ਤੇ ਉਹ ਜਦੋਂ ਹੀ ਅੰਦਰੋਂ ਨਿਕਲੇ ਗੁਰਦੁਆਰਾ ਸਾਹਿਬ ਚੋਂ ਤੇ ਜਿਹੜੀ ਸਫਾਈ ਕਰ ਰਹੀ ਮਸ਼ੀਨ ਸੀ ਉਹਨੇ ਦੇਖਿਆ ਨਹੀਂ, ਪਿਛਾਂਹ ਉਹਨੇ ਕਰਤੀ ਤੇ ਇਹ ਥੱਲੇ ਆ ਗਏ। ਤੋ ਸਾਡੀ ਜਿੱਥੇ ਜਿੱਥੇ ਵੀ ਬੰਦੇ ਬੈਠੇ ਨੇ ਉਹਨਾਂ ਨਾਲ ਸੰਬੰਧਿਤ ਜੇ ਕੋਈ ਖਬਰ ਹੁੰਦੀ ਹੈ ਤਾਂ ਸਾਨੂੰ ਟੱਚ ਜ਼ਰੂਰ ਕਰਨੀ ਚਾਹੀਦੀ ਹੈ। ਬਹੁਤ ਮਿਹਰਬਾਨੀ, ਬਹੁਤ ਧੰਨਵਾਦ।
ਧੰਨਵਾਦ ਜੀ।